ਸਤਿ ਸ਼੍ਰੀ ਅਕਾਲ ਪੰਜਾਬੀਓ, ਪੰਜਾਬ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਮੌਸਮ ਦੀ ਗੱਲ ਕਰੀਏ ਤਾਂ ਅੱਜ ਜਿਹੜੀ ਹੈ 23 ਮਈ ਹੈ ਤੇ ਕੱਲ ਨੂੰ 24 ਮਈ ਹੈ। ਇਹਨਾਂ ਦੋ ਦਿਨਾਂ ਦੇ ਵਿੱਚ ਮੌਸਮ ਦਾ ਰਵੱਈਆ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ, ਕਿਸ ਤਰ੍ਹਾਂ ਦੀਆਂ ਗਤੀਆਂ ਵਿਧੀਆਂ ਦੇਖਣ ਨੂੰ ਮਿਲਣਗੀਆਂ, ਉਸ ਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਹਵਾਵਾਂ ਦੀ ਸਥਿਤੀ ਬਾਰੇ ਗੱਲਬਾਤ ਕਰ ਲੈਂਦੇ ਹਾਂ ਜੀ। ਹਵਾਵਾਂ ਤੇਜ਼ ਗਤੀ ਦੇ ਨਾਲ ਚੱਲਣਗੀਆਂ ਪੂਰਬ ਦਿਸ਼ਾ ਤੋਂ, ਜਿਵੇਂ ਕਿ ਕੱਲ ਚੱਲੀਆਂ ਨੇ ਉਸੇ ਤਰ੍ਹਾਂ ਲਗਾਤਾਰ ਅੱਜ ਵੀ ਹਵਾਵਾਂ ਦੀ ਰਫ਼ਤਾਰ ਚੰਗੇ ਪੱਧਰ ਤੇ ਦੇਖਣ ਨੂੰ ਮਿਲੇਗੀ। ਵੱਖ-ਵੱਖ ਹਿੱਸਿਆਂ ਵਿੱਚ 25 ਤੋਂ 30, 30 ਤੋਂ 35 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਰਹਿਣ ਦੀ ਜਿਹੜੀ ਸੰਭਾਵਨਾ ਹੈ ਤੇ ਕੱਲ 24 ਮਈ ਨੂੰ ਵੀ ਹਵਾਵਾਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਕੱਲ ਦੁਪਹਿਰ ਤੋਂ ਜਾਂ ਸ਼ਾਮ ਤੋਂ ਹਵਾਵਾਂ ਦੀ ਗਤੀ ਥੋੜੀ ਜਿਹੀ ਘਟੇਗੀ ਤੇ ਪੂਰਬੀ ਜਿਹੜੀਆਂ ਤੇਜ਼ ਗਤੀ ਦੀਆਂ ਹਵਾਵਾਂ ਚੱਲ ਰਹੀਆਂ ਹਨ ਉਹ ਥੋੜਾ ਜਿਹਾ ਇਹਨਾਂ ਦੀ ਗਤੀ ਘੱਟ ਹੋ ਸਕਦੀਆਂ ਹਨ, ਕਿ 15 ਤੋਂ 20 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਵਿੱਚ ਚੱਲ ਸਕਦੀਆਂ ਨੇ। ਹੁਣ ਜੇਕਰ ਆਪਾਂ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਦਿਨ ਦੇ ਵਿੱਚ ਜਿਹੜਾ ਤਾਪਮਾਨ ਹੈ ਲਗਭਗ ਪਿਛਲੀ ਬਰਸਾਤ ਨਾਲੋਂ ਥੋੜਾ ਜਿਹਾ ਕੱਲ ਮੌਸਮ ਵਿੱਚ ਨਰਮਾਈ ਰਹੀ ਹੈ ਤੇ ਅੱਜ ਵੀ ਮੌਸਮ ਫਿਲਹਾਲ 40 ਡਿਗਰੀ ਸੈਲਸੀਅਸ ਦੇ ਆਸ-ਪਾਸ ਰਹੇਗਾ, ਪਰ ਤੇਜ਼ ਹਵਾਵਾਂ ਚੱਲਦੀਆਂ ਥੋੜੀ ਜਿਹੀ ਗਰਮੀ ਦੇ ਵਿੱਚ ਤੁਹਾਨੂੰ ਰਾਹਤ ਮਹਿਸੂਸ ਹੋਵੇਗੀ। ਦੁਪਹਿਰ ਤੋਂ ਬਾਅਦ ਹਵਾਵਾਂ ਦੀ ਗਤੀ ਜਦੋਂ ਹਲਕੀ ਜਿਹੀ ਘਟੇਗੀ ਤਾਂ ਉਸ ਸਮੇਂ ਤੋਂ ਕੁਝ ਗਰਮੀ ਦਾ ਜ਼ੋਰ ਦੇਖਣ ਨੂੰ ਮਿਲ ਸਕਦਾ ਹੈ। ਔਸਤਨ ਤਾਪਮਾਨ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ 39 ਡਿਗਰੀ ਤੋਂ ਲੈ ਕੇ 40, 41, 42 ਡਿਗਰੀ ਸੈਲਸੀਅਸ ਤੱਕ ਦੇ ਆਸ-ਪਾਸ ਰਹਿਣ ਦੀ ਉਮੀਦ ਹੈ। ਹੁਣ ਬੱਦਲਵਾਈ ਤੇ ਮੀਂਹ ਬਾਰੇ ਗੱਲਬਾਤ ਕਰਦੇ ਹਾਂ ਕਿ ਕਿੰਨੇ ਚਾਂਸ ਨੇ। ਫਿਲਹਾਲ ਅੱਜ ਦੇ ਵੇਲੇ ਮੌਸਮ ਠੀਕ ਠਾਕ ਹੈ, ਥੋੜਾ ਬਹੁਤ ਬੱਦਲਵਾਈ ਹਲਕੀ ਸਵੇਰ ਦੇ ਪਹਿਲੇ ਘੰਟਿਆਂ ਨੂੰ ਦੇਖਣ ਨੂੰ ਮਿਲੇਗੀ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਜਿਵੇਂ ਕਿ ਖਾਸ ਕਰਕੇ ਪੂਰਬੀ ਉੱਤਰੀ ਹਿੱਸੇ, ਇਸ ਤੋਂ ਬਿਨਾਂ ਹੋਰ ਵੀ ਕੁਝ ਹਿੱਸੇ ਵਿੱਚ ਥੋੜੀ ਜਿਹੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਹਾਲਾਂਕਿ ਇਸ ਬੱਦਲਵਾਈ ਨਾਲ ਕੋਈ ਮੌਸਮ ਦੇ ਵਿੱਚ ਕਿਸੇ ਤਰ੍ਹਾਂ ਦੀ ਗੜਬੜ ਹੋਣ ਦੇ ਅਨੁਮਾਨ ਜਿਹੜੇ ਨੇ ਨਹੀਂ ਲਗਾਏ ਜਾ ਸਕਦੇ ਹਨ ਅਤੇ ਮੌਸਮ ਫਿਲਹਾਲ ਉਸੇ ਤਰ੍ਹਾਂ ਦਾ ਰਹੇਗਾ, ਪਰ ਕਈ ਜਗ੍ਹਾ ਦੇ ਵਿੱਚ ਥੋੜੀ ਜਿਹੀ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਤੇ ਮੌਸਮ ਠੀਕ ਠਾਕ ਰਹਿਣ ਦੀ ਉਮੀਦ ਹੈ। ਦੁਪਹਿਰ ਤੋਂ ਬਾਅਦ ਅੱਜ ਸ਼ਾਮ ਦੇ ਆਸ-ਪਾਸ ਛੋਟੇ-ਮੋਟੇ ਗਰਜ ਚਮਕ ਵਾਲੇ ਬੱਦਲ ਦੇਖਣ ਨੂੰ ਮਿਲ ਸਕਦੇ ਨੇ। ਸੰਭਾਵਨਾ ਹੈਗੀ ਹੈ ਕਿ 25 ਤੋਂ 30% ਦੀ ਛੋਟੀ-ਮੋਟ ਬੱਦਲਵਾਈ ਹੋ ਸਕਦੀ ਹੈ। ਅੱਜ ਦੁਪਹਿਰ ਤੋਂ ਬਾਅਦ ਸ਼ਾਮ ਜਾਂ ਰਾਤ ਪਹਿਲੇ ਘੰਟਿਆਂ ਦੇ ਵਿੱਚ ਪੰਜਾਬ ਦੇ ਕੁਝ ਖੇਤਰਾਂ ਵਿੱਚ ਮੋਟੀ ਗਰਜ ਜਾਂ ਮੀਂਹ ਦੇ ਹਾਲਾਤ ਪੈਣ ਦੀ ਸੰਭਾਵਨਾ ਹੈ। ਬਾਕੀ ਅੱਜ ਦੇ ਵੇਲੇ ਹੀ ਪਹਾੜੀ ਖੇਤਰਾਂ ਦੇ ਵਿੱਚ ਵੀ ਇੱਕ ਦਰਮਿਆਨੀ ਪੱਧਰ ਤੇ ਸਿਸਟਮ ਬਣਨ ਦੀ ਸੰਭਾਵਨਾ ਹੈ, ਕਿਉਂਕਿ ਪਹਾੜੀ ਖੇਤਰਾਂ ਦੇ ਵਿੱਚ ਵੀ ਇੱਕ ਤੋਂ ਇੱਕ ਸਿਸਟਮ ਜਿਹੜੇ 5-4 ਦਿਨਾਂ ਤੋਂ ਅੰਤਰਾਲ ਦੇ ਬਾਅਦ ਬਣ ਰਹੇ ਨੇ। ਇਹ ਜਿਹੜਾ ਪਿਛਲਾ 2 ਦਿਨ ਪਹਿਲਾਂ ਬਰਸਾਤ ਹੋਈ ਸੀ ਰਾਤ ਦੇ ਆਸ-ਪਾਸ, ਉਹ ਪਹਾੜੀ ਖੇਤਰਾਂ ਦੇ ਵਿੱਚ ਹੀ ਸਿਸਟਮ ਉੱਠਿਆ ਸੀ ਤੇ ਉਹਨੇ ਹੀ ਪੰਜਾਬ ਦੇ ਕਾਫੀ ਹਿੱਸਿਆਂ ਤੇ ਹਨੇਰੀ ਮੀਂਹ ਗਰਜ ਚਮਕ ਦਿੱਤੀ ਸੀ। ਤੇ ਅੱਜ ਲਗਭਗ ਸ਼ਾਮ ਦੇ ਆਸ-ਪਾਸ ਜਾਂ ਰਾਤ ਤੋਂ ਫਿਰ ਇੱਕ ਸਿਸਟਮ ਬਣੇਗਾ ਤੇ ਪਹਾੜੀ ਖੇਤਰਾਂ ਤੋਂ ਹੁੰਦਾ ਹੋਇਆ ਪੰਜਾਬ ਦੇ ਕੁਝ ਕਵਰ ਕਰੇਗਾ, ਜਿਸ ਨਾਲ ਪੰਜਾਬ ਦੇ ਮਾਝੇ ਦਾ ਖੇਤਰ, ਦੁਆਬੇ ਦਾ ਖੇਤਰ ਅਤੇ ਅੱਗੇ ਫਿਰ ਮਾਲਵਾ। ਕਹਿਣ ਦਾ ਭਾਵ ਹੈ ਕਿ ਪੰਜਾਬ ਨੂੰ ਇਸ ਤਰ੍ਹਾਂ ਉੱਤਰੀ ਪੱਛਮ ਤੋਂ ਲੈ ਕੇ ਦੱਖਣ ਪੂਰਬ ਹਿੱਸੇ ਵੱਲ ਨੂੰ ਇਹ ਸਿਸਟਮ ਨਿਕਲੇਗਾ। ਸੋ ਜਿਸ ਨਾਲ ਪੰਜਾਬ ਦੇ ਹੋ ਸਕਦਾ ਹੈ ਕਿ ਲਗਭਗ 40 ਤੋਂ 45 ਜਾਂ 50% ਹਿੱਸੇ ਇਸ ਦੇ ਵਿੱਚ ਆ ਸਕਦੇ ਨੇ। ਤੇ ਬਾਕੀ ਰਾਤ ਦੇ ਸਮੇਂ ਤਾਜ਼ਾ ਅਪਡੇਟ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਇਸ ਸਿਸਟਮ ਦੀ। ਤੇ ਇਹ ਸਿਸਟਮ ਰਾਤ ਵੇਲੇ ਬਣੇਗਾ ਤੇ ਰਾਤ ਤੋਂ ਲੈ ਕੇ ਕੱਲ ਸਵੇਰ ਤੱਕ ਕਿਸੇ ਵੀ ਵੇਲੇ ਪੰਜਾਬ ਦੇ ਉੱਪਰ ਤੋਂ ਨਿਕਲ ਸਕਦਾ ਹੈ। ਪੰਜਾਬ ਵਿੱਚ ਹੋ ਸਕਦਾ ਹੈ ਕਿ ਅੱਧੀ ਰਾਤ ਨੂੰ ਤੜਕ ਸਵੇਰੇ ਦੇ ਆਸ-ਪਾਸ 24 ਮਈ ਨੂੰ ਕੁਝ ਹਿੱਸਿਆਂ ਦੇ ਵਿੱਚ ਤੜਕੀ ਮੌਸਮ ਕਾਰਵਾਈ ਹੋਣ ਦੀ ਸੰਭਾਵਨਾ ਬਣ ਸਕਦੀ ਹੈ। ਜੇਕਰ ਇਸ ਸਿਸਟਮ ਦੇ ਵਿੱਚ ਕੋਈ ਤਬਦੀਲੀ ਨਹੀਂ ਆਉਂਦੀ ਹੈ ਤੇ ਫਿਰ ਇਹ ਸਿਸਟਮ ਕਮਜ਼ੋਰ ਨਹੀਂ ਪੈਂਦਾ ਤੇ ਬਦਲੀ ਸਿਸਟਮ ਦਾ ਅਸਰ ਅੱਜ ਦੇਰ ਸ਼ਾਮ ਤੋਂ ਲੈ ਕੇ ਕੱਲ ਸਵੇਰੇ ਦੇ ਸਮੇਂ, ਯਾਨੀ ਕਿ ਆਉਣ ਵਾਲੇ 12 ਤੋਂ 14-15 ਘੰਟਿਆਂ ਦਾ ਸਮਾਂ ਹੋਵੇਗਾ। ਅੱਜ ਸ਼ਾਮ ਦੇ 6-7 ਤੋਂ ਲੈ ਕੇ ਸਵੇਰ ਦੇ 9 ਵਜੇ ਦੇ ਆਸ-ਪਾਸ ਇਸ ਸਮੇਂ ਦੌਰਾਨ ਇਸ ਸਿਸਟਮ ਜਿਹੜਾ ਪੰਜਾਬ ਨੂੰ ਕਵਰ ਕਰ ਸਕਦਾ ਹੈ ਤੇ ਪੰਜਾਬ ਦੇ ਉੱਪਰ ਦੀ ਗੁਜ਼ਰਦਾ ਹੋਇਆ ਨਜ਼ਰ ਆਵੇਗਾ ਤੇ ਕੁਝ ਹਿੱਸਿਆਂ ਦੇ ਵਿੱਚ ਬੱਦਲਵਾਈ, ਗਰਜ ਚਮਕ, ਹਨੇਰੀ ਅਜਿਹੀ ਮੌਸਮੀ ਗਤੀਵਿਧੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਬਾਕੀ ਇਸ ਦੀ ਤਾਜ਼ਾ ਅਪਡੇਟ ਸ਼ਾਮ ਨੂੰ ਲੈ ਕੇ ਤੁਹਾਡੇ ਸਾਹਮਣੇ ਆਵਾਂਗੇ। ਕੋਈ ਵੀ ਅਪਡੇਟ ਆਉਂਦੀ ਆ, ਮੌਸਮ ਕਿਸ ਤਰ੍ਹਾਂ ਦਾ ਹੋਣ ਵਾਲਾ ਹੈ ਸ਼ਾਮ ਵੇਲੇ, ਉਹ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਨੋਟੀਫਿਕੇਸ਼ਨ ਨਿਕਲ ਕੇ ਸਾਹਮਣੇ ਆਉਂਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਮੌਸਮ ਦੇ ਨਾਲ ਜੁੜੀ ਹੋਈ ਇਸ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ।